ਇੱਕ ਸ਼ਬਦ ਜੋ ਆਪਾਂ ਰੋਜ਼ ਵਿਚਾਰਦੇ ਹਾਂ, ਲੜੀਵਾਰ ਇਸ ਵਿਚਾਰ ਨਾਲ ਜੁੜਦੇ ਹਾਂ। ਸਤਿਗੁਰ ਜੀ ਨੇ ਬੜੀ ਕਿਰਪਾ ਕੀਤੀ ਹੈ ਕਿ ਅਸੀਂ ਇਹ ਗਿਆਨ ਵੰਡਣ ਦੀ ਹਿੰਮਤ ਸਾਨੂੰ ਦਿੱਤੀ ਹੈ। ਇਹ ਮੇਰੇ ਗੁਰੂ ਦੀ ਕਿਰਪਾ ਹੈ ਮੇਰੇ ਉੱਤੇ। ਸੋ ਆਪਾਂ ਗੁਰੂ ਦੀ ਕਿਰਪਾ ਲੈਣਾ ਕਰੀਏ, ਸਮਝਣਾ ਕਰੀਏ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਅੰਕ 402 ਤੇ ਸੁਭਾਈਮਾਨ ਹੈ ਇਹ ਸ਼ਬਦ। ਆਸਾ ਮਹੱਲਾ ਪੰਜਵਾਂ। ਰੇ ਮੂੜੇ ਲਾਹੇ ਕੋ ਢੀਲਾ ਢੀਲਾ, ਟੋਟੇ ਕੋ ਬੇਗ ਧਾਇਆ। ਸਾਸਤ ਬਖਰ ਤੂੰ ਕਿੰਨੈ ਨਾਹੀ, ਪਾਪੀ ਬਾਦਾ ਰੇ ਨਾਇਆ। ਹੁਣ ਸਾਨੂੰ ਗੁਰੂ ਜੀ ਇਸ ਜੀਵਨ ਦੇ ਵਿੱਚ ਜੋ ਸਾਡੀ ਹੁਣ ਚੱਲ ਰਿਹਾ ਸਿਸਟਮ ਹੈ, ਸਾਡਾ ਚੱਲ ਰਿਹਾ ਸਿਸਟਮ ਕੀ ਹੈ? ਮਾਇਆਵੀ। ਸਾਡਾ ਮਾਇਆ ਨਾਲ ਮੋਹ ਹੈ, ਸੰਸਾਰ ਨਾਲ ਮੋਹ ਹੈ। ਤੇ ਅਸੀਂ ਜਿੰਨੇ ਵੀ ਕਰਮ ਕਰ ਰਹੇ ਹਾਂ ਜ਼ਿੰਦਗੀ ਦੇ ਵਿੱਚ, ਉਹ ਮੋਹ ਮਾਇਆ ਦੇ ਵਿੱਚ ਹੀ ਕਰ ਰਹੇ ਹਾਂ। ਬਲਕਿ ਇੱਥੋਂ ਤੱਕ ਹੈ ਕਿ ਜੇ ਅਸੀਂ ਕੋਈ ਧਾਰਮਿਕ ਕਰਮ ਵੀ ਕਰ ਰਹੇ ਹਾਂ ਨਾ, ਉਹ ਵੀ ਅਸੀਂ ਮਾਇਆ ਵੀ ਕਰ ਰਹੇ ਹਾਂ। ਹੁਣ ਗੁਰੂ ਜੀ ਸਾਡੀ ਇਸ ਫਿਤਰਤ ਨੂੰ ਸਮਝਦੇ ਹੈ, ਸਾਡੇ ਇਸ ਸੁਭਾਅ ਨੂੰ ਜਾਣਦੇ ਹੈ ਤੇ ਸਾਨੂੰ ਇੱਥੋਂ ਸਮਝਾਉਣਾ ਕਰਦੇ ਹੈ ਤੇ ਆਪਣੇ ਬਾਰੇ ਫਸਟ ਪਰਸਨ ਵਿੱਚ ਆ ਕੇ ਸਾਨੂੰ ਰਹਾਉ ਦਾ ਬੰਦ ਇਹ ਦਿੰਦੇ ਹੈ, ਸਤਿਗੁਰ ਤੇਰੀ ਆਸਾਇਆ। ਐ ਮੇਰੇ ਸਤਿਗੁਰੂ ਜੀ, ਮੈਨੂੰ ਤੇ ਤੇਰੀ ਓਟ ਹੈ ਤੇ ਤੇਰੀ ਓਟ ਲੈ ਕੇ ਪਤਿਤ ਪਾਵਨ ਤੇਰਾ ਨਾਮ ਪਾਰ ਬ੍ਰਹਮ, ਮੈਂ ਏਹਾ ਓਟਾਇਆ ਰਹਾਉ। ਗੁਰੂ ਦੇ ਦੁਆਰਾ, ਗੁਰੂ ਜੀ ਦੀ ਕਿਰਪਾ ਸਦਕਾ, ਐ ਪਵਿੱਤਰ ਨਿਰਮਲ ਮਾਲਕ, ਸਭ ਦੇ ਦਿਲਾਂ ਦੀਆਂ ਜਾਣਨ ਵਾਲਿਆ, ਮੈਂ ਤੇ ਤੇਰੀ ਓਟ ਲੈ ਲਈ ਹੈ। ਹੁਣ ਤਾਂ ਹੀ ਜੀਵਨ ਬਦਲੇਗਾ ਨਾ। ਇਹ ਜੀਵਨ ਦੇ ਵਿੱਚ ਬੰਦਾ ਕਰ ਕੀ ਰਿਹਾ ਤੇ ਕਰਨਾ ਕੀ ਹੈ, ਸੋ ਇਹ ਰਹਾਉ ਹੈ। ਯਾਨੀ ਇਸ ਸ਼ਬਦ ਵਿੱਚ ਗੁਰੂ ਜੀ ਇਹ ਕਹਿੰਦੇ ਹੈ ਕਿ ਗੁਰੂ ਦੀ ਸ਼ਰਨ ਪੈ ਕੇ ਉਸ ਪਰਮਾਤਮਾ ਦਾ ਓਟ ਆਸਰਾ ਲਿਆ ਜਾਵੇ।
ਤਾਂ ਕਿ ਸਾਡਾ ਜੀਵਨ ਬਦਲੇ। ਤੇ ਜੀਵਨ ਕਿਸ ਤਰ੍ਹਾਂ ਦਾ ਹੋਏ, ਕਿਵੇਂ ਬਦਲੇ, ਉਹ ਹੁਣ ਗੁਰੂ ਜੀ ਸਾਨੂੰ ਸਮਝਾਉਂਦੇ ਆ ਤੇ ਆਪਾਂ ਪੜ੍ਹਦੇ ਹਾਂ ਸਾਰੀ ਬਾਣੀ, ਸਾਰਾ ਸ਼ਬਦ। ਇਸ ਸ਼ਬਦ ਦਾ ਵਿਚਾਰ ਕਰਾਂਗੇ, ਮੁੱਖ ਵਿਚਾਰ ਸ਼ਬਦ ਦਾ ਸਮਝਾਂਗੇ ਤੇ ਦੁਬਾਰੇ ਫਿਰ ਸ਼ਬਦ ਨੂੰ ਪੜ੍ਹ ਲਵਾਂਗੇ। ਆਸਾ ਮਹਲਾ ਪੰਜਵਾਂ। ਰੇ ਮੂੜੇ ਲਾਹੇ ਕੋ ਢੀਲਾ ਢੀਲਾ, ਟੋਟੇ ਕੋ ਬੇਗ ਧਾਇਆ। ਐ ਮੂਰਖ ਆਲਸੀ ਬੰਦਿਆ, ਚੰਗੇ ਕੰਮ ਕਰਨ ਵਾਸਤੇ ਉੱਚਾ ਸੁੱਚਾ ਆਤਮਿਕ ਜੀਵਨ ਜਿਹੜਾ ਉਹਨੂੰ ਬਣਾਉਣ ਵਾਸਤੇ ਲਾਭਦਾਇਕ ਚੀਜ਼ਾਂ ਨੇ, ਉਹਦੇ ਮਸਲੇ 'ਚ ਤੂੰ ਬਹੁਤ ਆਲਸੀ ਹੈ। ਪਰ ਆਤਮਿਕ ਜੀਵਨ ਦੀ ਰਾਸ ਨੂੰ ਜਿਹੜਾ ਘਟਾ ਰਿਹਾ ਹੈ, ਜਿਹੜਾ ਆਤਮਿਕ ਜੀਵਨ ਨੂੰ ਘਾਟਾ ਦੇ ਰਿਹਾ ਜਿਹੜੀਆਂ ਚੀਜ਼ਾਂ, ਉਹਨਾਂ ਲਈ ਤੂੰ ਉੱਠ ਕੇ ਦੌੜ ਰਿਹਾ ਹੈ। ਯਾਨੀ ਜਦੋਂ ਅਸੀਂ ਮਾਇਆ ਦੇ ਲਾਲਚ ਵਿੱਚ ਕਰਮ ਕਰਾਂਗੇ, ਉਹ ਸਾਨੂੰ ਸਾਡੇ ਆਤਮਿਕ ਜੀਵਨ ਨੂੰ ਨੀਵਾਂ ਲੈ ਕੇ ਜਾਣਗੀਆਂ, ਉੱਚਾ ਸੁੱਚਾ ਜੀਵਨ ਨਹੀਂ ਰਹੇਗਾ। ਜੇ ਅਸੀਂ ਮਾਲਕ ਦੇ ਨਾਂ ਨੂੰ ਚੇਤੇ ਵਿੱਚ ਰੱਖ ਕੇ ਕੰਮ ਕਰਾਂਗੇ, ਯਾਦ ਬਣਾ ਕੇ ਕੰਮ ਕਰਾਂਗੇ, ਤੇ ਸਾਡਾ ਉੱਚਾ ਤੇ ਸੁੱਚਾ ਜੀਵਨ ਹੋਏਗਾ, ਨਿਰਮਲ ਜੀਵਨ ਹੋਏਗਾ। ਸੋ ਗੁਰੂ ਜੀ ਕਹਿੰਦੇ ਉਸ ਪਾਸੇ ਤੂੰ ਢਿੱਲਾ ਚੱਲ ਰਿਹਾ ਹੈ, ਆਲਸੀ ਹੋਇਆ ਪਿਆ, ਆਤਮਿਕ ਜੀਵਨ ਉੱਚਾ ਨਹੀਂ ਕਰ ਰਿਹਾ ਆਪਣਾ ਤੂੰ, ਤੇ ਆਤਮਿਕ ਜੀਵਨ ਨੂੰ ਘਟਾਉਣ ਵਾਲੀਆਂ, ਯਾਨੀ ਉਹਦਾ ਨੁਕਸਾਨ ਕਰਨ ਵਾਲੇ ਕੰਮਾਂ ਵਿੱਚ ਤੂੰ ਉੱਠ ਕੇ ਦੌੜ ਪੈਂਦਾ ਹੈ, ਭੱਜ ਕੇ ਜਾਂਦਾ ਹੈ। ਦੇਖੋ ਗੁਰੂ ਜੀ ਕਿਸ ਤਰ੍ਹਾਂ ਸਾਡੇ ਜੀਵਨ ਨੂੰ ਬਦਲ ਰਹੇ ਹੈ। ਸਾਸਤ ਬਖਰ ਤੂੰ ਕਿੰਨੈ ਨਾਹੀ, ਪਾਪੀ ਬਾਧਾ ਰਹਿ ਨਾਇਆ। ਜੋ ਵਸਤੂ ਸਸਤੀ ਹੈ, ਜਿਹੜਾ ਸਸਤਾ ਸੌਦਾ ਹੈ, ਯਾਨੀ ਆਤਮਿਕ ਜੀਵਨ ਨੂੰ ਉੱਚਾ ਕਰਨ ਵਾਸਤੇ ਸਬਰ, ਸੰਤੋਖ, ਦਇਆ ਤੇ ਧਰਮ ਚਾਹੀਦੇ ਹੈ, ਉਹ ਅੰਦਰੋਂ ਪੈਦਾ ਹੋਣੇ ਹੈ। ਉਹਨਾਂ ਵਾਸਤੇ ਕੋਈ ਪੇਮੈਂਟ ਥੋੜ੍ਹੀ ਦੇਣੀ ਪੈਣੀ ਹੈ, ਉਹਨਾਂ ਵਾਸਤੇ ਕੋਈ ਖਰਚੇ ਥੋੜ੍ਹੀ ਕਰਨੇ ਪੈਣੇ ਹੈ ਜਿਵੇਂ ਅਸੀਂ ਕਰਦੇ ਹਾਂ। ਗੁਰੂ ਜੀ ਕਹਿੰਦੇ ਆਤਮਿਕ ਜੀਵਨ ਨੂੰ ਘਾਟੇ ਦੇਣ ਵਾਲੀਆਂ ਚੀਜ਼ਾਂ ਨੇ ਜਿਹੜੀਆਂ, ਉਹ ਪਾਪੀ ਹੈ, ਉਹ ਮਤਲਬ ਪਾਪੀ ਵਾਧਾ ਰਹਿਨਾਇਆ। ਤੇ ਤੂੰ ਉਹਨਾਂ ਵਾਸਤੇ ਜਿਹੜੇ ਲਾਲਚ ਕਰਦਾ ਹੈ, ਠੱਗੀਆਂ ਫਰੇਬ ਕਰਦਾ ਹੈ, ਬੁਰੇ ਵਿਚਾਰ ਲਿਆਉਣਾ ਹੈ ਆਪਣੇ ਅੰਦਰ, ਉਹ ਫਿਰ ਤੈਨੂੰ ਕਰਜ਼ਾਊ ਕਰ ਰਹੇ ਹੈ, ਯਾਨੀ ਤੇਰੇ ਆਤਮਿਕ ਜੀਵਨ ਨੂੰ ਕਮਜ਼ੋਰ ਕਰ ਰਹੇ ਹੈ, ਉਹਨਾਂ ਦੇ ਹੱਥੋਂ ਤੂੰ ਮਜਬੂਰ ਹੋ ਰਿਹਾ ਹੈ। ਰਹਿਨਾਇਆ ਦਾ ਮਤਲਬ ਕਰਜ਼ਦਾਰ ਹੋਣਾ, ਤੇ ਕਰਜ਼ਦਾਰ ਹਮੇਸ਼ਾ ਹੀ ਮਜਬੂਰ ਹੈ। ਫਿਰ ਤੂੰ ਉਹਨਾਂ ਜਿਹੜੀਆਂ ਲਾਹੇਵੰਦ ਚੀਜ਼ਾਂ ਉਹ ਤੇ ਸਸਤੀਆਂ ਮਿਲਦੀਆਂ ਨੇ, ਪਰਮਾਤਮਾ ਨੂੰ ਚੇਤੇ ਵਿੱਚ ਰੱਖਣਾ ਤੇ ਔਖਾ ਨਹੀਂ ਹੈਗਾ ਨਾ, ਉਹਦੇ ਵਾਸਤੇ ਕੋਈ ਪੈਸਾ ਨਹੀਂ ਦੇਣਾ ਪੈਂਦਾ, ਕੋਈ ਵਕਤ ਨਹੀਂ ਖਰਾਬ ਕਰਨਾ ਪੈਂਦਾ।
ਤੇ ਪਰ ਤੂੰ ਕੀ ਕਰ ਰਿਹਾ ਹੈ? ਤੂੰ ਉਹ ਕਰ ਰਿਹਾ ਜੋ ਤੇਰੇ ਲਾਹੇ ਦਾ ਨਹੀਂ ਹੈਗਾ। ਸਤਿਗੁਰ ਤੇਰੀ ਆਸਾਇਆ, ਹੇ ਗੁਰੂ ਜੀ ਮੈਨੂੰ ਤੇ ਤੇਰੀ ਸਹਾਇਤਾ ਦੀ ਆਸ ਹੈ। ਪਤਿਤ ਪਾਵਨ ਤੇਰੋ ਨਾਮ ਪਾਰ ਬ੍ਰਹਮ, ਐ ਮੇਰੇ ਮਾਲਕਾ ਤੇਰੀ ਹੋਂਦ, ਤੇਰੀ ਯਾਦ, ਤੇਰਾ ਗਿਆਨ ਪਾਪੀਆਂ ਨੂੰ ਪਵਿੱਤਰ ਕਰਨ ਵਾਲਾ ਹੈ ਤੇ ਮੈਂ ਤੇਰਾ ਆਸਰਾ ਤੱਕਿਆ ਹੈ। ਰਹਾਉ। ਕਿੱਥੋਂ? ਸਤਿਗੁਰੂ ਜੀ ਰਾਹੀਂ, ਗੁਰੂ ਦੀ ਬਾਣੀ ਰਾਹੀਂ। ਐਸ ਕਰਕੇ ਵੀਰ ਆਪਾਂ ਬਾਣੀ ਪੜ੍ਹੀਏ। ਆਪਾਂ ਜੋ ਇਹ ਮਿਸ਼ਨ ਚਾਲੂ ਕੀਤਾ ਨਾ ਇੱਕ ਸ਼ਬਦ ਰੋਜ਼ ਵਿਚਾਰਨ ਦਾ, ਇਹ ਭਾਵੇਂ ਆਪਾਂ ਨੂੰ ਸ਼ਬਦ ਦਾ ਪੂਰਾ ਵਿਚਾਰ ਨਹੀਂ ਕਰਨਾ ਆਉਂਦਾ, ਪਰ ਇੱਕ ਕੰਮ ਤੇ ਕਰੇਗਾ ਨਾ। ਇਹ ਸਾਡੀ ਹਿੰਮਤ ਹੈ ਜਿਹੜੀ ਕਿ ਸਾਨੂੰ ਗੁਰੂ ਦੀ ਬਾਣੀ ਨਾਲ ਜੋੜਨ ਦੀ ਕੋਸ਼ਿਸ਼ ਕਰੇਗੀ ਕਿ ਅਸੀਂ ਸਮਝਣ ਦੀ ਕੋਸ਼ਿਸ਼ ਤਾਂ ਕਰੀਏ ਨਾ ਬਾਣੀ ਕਹਿੰਦੀ ਕੀ ਹੈ। ਅੱਛਾ, ਜਦੋਂ ਤੁਸੀਂ ਇਸ ਬਾਣੀ ਨੂੰ ਪੜ੍ਹੋਗੇ, ਸਮਝ ਕੇ ਥੋੜ੍ਹਾ ਜਿਹਾ ਸਮਝ ਵਾਲੇ ਪਾਸੇ ਤੁਰੋਗੇ ਬਾਣੀ ਪੜ੍ਹਨ ਵੇਲੇ, ਤੇ ਹੋ ਸਕਦਾ ਬਹੁਤ ਜ਼ਿਆਦਾ ਗੱਲਾਂ ਹੋਰ ਤੁਹਾਨੂੰ ਵਧੀਆ ਸਮਝ ਵਿੱਚ ਆਉਣ ਬਾਣੀ ਵਿੱਚੋਂ, ਕਿਉਂਕਿ ਹਰ ਕਿਸੇ ਦੀ ਸਮਝ ਆਪੋ ਆਪਣੀ ਹੈ। ਕਈਆਂ ਦਾ ਦਿਮਾਗ ਬਹੁਤ ਤੇਜ਼ ਹੈ, ਉਹ ਗੁਰੂ ਜੀ ਦੇ ਗਿਆਨ ਵਿੱਚੋਂ ਬਹੁਤ ਕੁਝ ਧਾਰਨ ਕਰ ਸਕਦੇ ਹੈ। ਹੁਣ ਬੰਦਾ ਕਰਦਾ ਕੀ ਹੈ, ਦੇਖੋ ਆਪਾਂ ਦੇਖਦੇ ਹਾਂ ਨਾ, ਜਦੋਂ ਵੀ ਕਿਤੇ ਗੰਦਨ ਵੈਣ ਸ਼ਬਦ ਵਰਤਿਆ ਗੁਰੂ ਜੀ ਨੇ, ਯਾਨੀ ਜਿਹੜੀਆਂ ਚੀਜ਼ਾਂ ਸਾਡੇ ਆਤਮਿਕ ਜੀਵਨ ਨੂੰ ਲਾਹੇਵੰਦ ਨਹੀਂ ਬਣਾਉਂਦੀਆਂ, ਘਾਟੇ ਵੱਲ ਲੈ ਕੇ ਜਾਂਦੀਆਂ। ਹੁਣ ਜਿਵੇਂ ਪਿੱਛੇ ਜੇ ਦੇਖੋ, ਹੁਣ YouTube ਦੇ ਵੀ ਵੈਸੇ ਨਿਯਮ ਨੇ ਇਹ, ਪਰ ਉਹ ਨਿਯਮ ਲਾਗੂ ਨਹੀਂ ਹੋ ਰਹੇ ਪੂਰੇ। ਉਹਨਾਂ ਨੇ ਵੀ ਨਿਯਮ ਬਣਾਏ ਹੋਏ ਨੇ ਕਿ ਸਟੈਂਡਰਡ ਦਾ ਕ੍ਰੀਏਸ਼ਨ ਹੀ YouTube 'ਤੇ ਪਾਈ ਜਾਵੇ, ਪਰ ਉੱਥੇ ਵੀ ਬਹੁਤ ਕੁਝ ਗਲਤ ਪੈ ਰਿਹਾ, ਪਈ ਜਾ ਰਿਹਾ। ਤੇ ਐਸੇ ਤਰ੍ਹਾਂ ਹੀ ਸਾਰੇ ਕਿਤੇ ਹੁਣ ਜਿਹੜੇ ਪਿੱਛੇ ਜੇ ਹੁਣ ਸਰਕਾਰਾਂ ਨੇ ਦੇਖੋ ਪਾਬੰਦੀ ਲਾਈ ਸੀ ਕਿ ਜਿਹੜਾ ਵੀ ਹਥਿਆਰਾਂ ਵਾਲੇ ਜਾਂ ਇਸ ਤਰ੍ਹਾਂ ਦੇ ਭੜਕਾਊ ਗੀਤ ਗਾਏਗਾ ਸਟੇਜਾਂ 'ਤੇ, ਉਹਦੇ ਉੱਤੇ ਪਾਬੰਦੀ ਲਾਤੀ ਸੀ ਔਰ ਕਈਆਂ ਦੇ ਉੱਤੇ ਕੇਸ ਵੀ ਪਾ ਦਿੱਤੇ ਜਾਂਦੇ ਆ। ਪਰ ਉਹ ਵੈਣ, ਉਹ ਬੋਲ ਸਾਨੂੰ ਚੰਗੇ ਲੱਗਦੇ ਆ। ਇਸ ਕਰਕੇ ਲੱਚਰ ਗੀਤ ਕਿਤੇ ਵੀ ਤੁਰਦਾ ਹੋਵੇ, ਚੱਲਦਾ ਹੋਵੇ, ਅਸੀਂ ਕਹਿ ਰਹੇ ਹਾਂ ਗੰਦਨ ਵੈਣ ਗੁਰੂ ਜੀ ਕਹਿ ਰਹੇ ਹੈ, ਆਪਾਂ ਆਪਣੀ ਬੋਲੀ ਵਿੱਚ ਸਮਝ ਸਕਦੇ ਹਾਂ ਲੱਚਰ ਗੀਤ, ਜਿਹੜੇ ਗੀਤ ਸੁਣਨ ਯੋਗ ਨਹੀਂ ਹਨ ਸਮਾਜ ਵਿੱਚ। ਵੈਸੇ ਇਹਦਾ ਸੌਖਾ ਜਿਹਾ ਉਦਾਹਰਨ ਮੈਂ ਤੁਹਾਨੂੰ ਦੱਸਦਾ ਵੀ ਜਿਹੜੀ ਗੱਲ ਆਪਾਂ ਆਪਣੇ ਪਰਿਵਾਰ ਵਿੱਚ ਬੈਠ ਕੇ ਨਾ ਸੁਣ ਸਕੀਏ, ਉਹ ਗੰਦਨ ਵੈਣ ਹੈ। ਸੌਖਾ ਉਦਾਹਰਨ ਹੈ, ਸੌਖੀ ਪਰਿਭਾਸ਼ਾ ਹੈ ਕਿ ਜਿਹੜਾ ਵਿਚਾਰ ਜਾਂ ਗੱਲਬਾਤ ਅਸੀਂ ਆਪਣੇ ਪਰਿਵਾਰ ਵਿੱਚ ਬੈਠ ਕੇ ਨਾ ਕਰ ਸਕੀਏ, ਉਹ ਗੰਦਨ ਵੈਣ ਹੈ।
ਹੁਣ ਬੰਦਾ ਜੁੜਦਾ ਕਿੱਧਰ ਹੈ? ਇੱਧਰ। ਹਰ ਕੋਈ ਨੱਚਣਾ ਸ਼ੁਰੂ ਕਰ ਦਿੰਦਾ ਹੈ, ਇੱਥੇ ਨਾਲ ਗਾਉਣਾ ਸ਼ੁਰੂ ਕਰ ਦਿੰਦਾ ਹੈ। ਪਰ ਗੁਰਦੁਆਰਾ ਸਾਹਿਬ ਆਉਂਦਾ ਹੈ ਤੇ ਪਹਿਲਾਂ ਤੇ ਆਉਂਦਾ ਹੀ ਆਲਸ ਕਰਦਾ ਬਹੁਤ ਜ਼ਿਆਦਾ, ਕਿਉਂਕਿ ਗੁਰੂ ਜੀ ਨੇ ਕਹਿ ਤਾਂ ਦਿੱਤਾ ਵੀ ਚੰਗੇ ਪਾਸੇ ਤੂੰ ਢਿੱਲਾ ਢਿੱਲਾ ਤੇ ਆਲਸੀ ਹੈ, ਇੱਧਰ ਆਉਣ ਨਾ ਆਉਣ ਦੇ ਤੇ 100 ਬਹਾਨੇ ਘੜ ਲੈਂਦਾ। ਪਰ ਮੈਰਿਜ ਪਲੇਸ ਵਿੱਚ ਜਾ ਕੇ ਲੱਚਰ ਗੀਤ ਸੁਣਨ ਵੇਲੇ ਬਿਲਕੁਲ ਘੌਲ ਨਹੀਂ ਕਰਦਾ ਬੰਦਾ। ਉਹ ਸਾਡੇ ਆਤਮਿਕ ਜੀਵਨ ਨੂੰ ਗਾਲਦੀਆਂ ਤੇ ਇਹ ਗੁਰਬਾਣੀ ਸਾਡੇ ਆਤਮਿਕ ਜੀਵਨ ਨੂੰ ਉੱਚਾ ਤੇ ਸੁੱਚਾ ਬਣਾਉਂਦੀ ਹੈ। ਅਸੀਂ ਇਹਦਾ ਮਤਲਬ ਅਸੀਂ ਬਣਾਉਣਾ ਨਹੀਂ ਚਾਹੁੰਦੇ, ਅਸੀਂ ਆਲਸੀ ਹਾਂ ਇਸ ਮਸਲੇ 'ਚ। ਅੱਛਾ, ਗੁਰਬਾਣੀ ਜੇ ਆਪਾਂ ਗੁਰਦੁਆਰਾ ਸਾਹਿਬ ਕੋਈ ਵੀਰ ਪੜ੍ਹ ਵੀ ਰਿਹਾ ਹੋਵੇ ਤੇ ਅਸੀਂ ਉਹਦੇ ਨਾਲ ਪੜ੍ਹਨ ਦੀ ਤਾਂ ਦਿੱਕਤ ਸਾਨੂੰ ਕਰਨੀ ਲੋੜ ਹੀ ਨਹੀਂ, ਕਿਉਂਕਿ ਅਸੀਂ ਤੇ 2 ਮਿੰਟ ਬਸ ਗੁਰੂ ਸਾਹਿਬ ਜੀ ਕੋਲੋਂ ਕੁਝ ਮੰਗਣ ਆਏ ਹਾਂ ਤੇ ਜੇ ਮਿਲ ਗਿਆ ਠੀਕ ਹੈ, ਨਾ ਮਿਲਿਆ ਤੇ ਫਿਰ ਵੀ ਚੱਲਦੇ ਹਾਂ ਬਸ। ਜੋ ਗਿਆਨ ਅਸੀਂ ਗੁਰੂ ਜੀ ਕੋਲੋਂ ਲੈਣਾ ਉਹਦਾ ਅਸੀਂ ਅਭਿਆਸ ਨਹੀਂ ਕਰਨਾ, ਬਾਣੀ ਨਾਲ ਕਿਤੇ ਜੁੜ ਨਾ ਜਾਈਏ, ਸਾਨੂੰ ਭੁਲੇਖਾ ਪਿਆ ਹੋਇਆ। ਸੋ ਆਪਾਂ ਕੀ ਕਰ ਰਹੇ ਹਾਂ, ਜੇ ਕੋਈ ਲੱਚਰ ਗੀਤ ਚੱਲਦਾ ਹੋਵੇ ਤੇ ਉਹਦੇ ਨਾਲ ਅਸੀਂ ਸ਼ਾਇਦ ਨੱਚਣਾ ਵੀ ਸ਼ੁਰੂ ਕਰ ਦਈਏ, ਤੇ ਗੁਰਬਾਣੀ ਕੋਈ ਜੀਵ ਬੁਲਾ ਰਿਹਾ ਹੋਵੇ ਅਸੀਂ ਬੋਲਣ ਵਿੱਚ ਆਲਸੀ ਕਰਦੇ ਹਾਂ ਵੀ ਆਪਾਂ ਕਾਹਨੂੰ ਬੋਲਣਾ ਹੈ, ਆਪੇ ਬੋਲੀ ਤੇ ਜਾ ਰਿਹਾ। ਇਹ ਸਾਡੀ ਹਾਲਾਤ ਨੇ, ਇਹਨਾਂ ਨੂੰ ਹੀ ਗੁਰੂ ਜੀ ਇਸ ਸ਼ਬਦ ਵਿੱਚ ਸਮਝਾ ਰਿਹਾ ਹੈ। ਗੰਦਨ ਬੈਣ ਸੁਣੈ ਅਰਝਾਵੈ, ਨਾਮ ਲੈਤ ਅਲਕਾਇਆ। ਪਰਮਾਤਮਾ ਨੂੰ ਯਾਦ ਕਰਦੇ ਆ ਤੂੰ ਆਲਸ ਕਰਦਾ ਹੈ ਤੇ ਗੰਦੇ ਗੀਤ ਜਦੋਂ ਸੁਣਦਾ ਹੈ ਤੇ ਉਦੋਂ ਬੜਾ ਮਸਤ ਹੁੰਦਾ ਹੈ ਤੇ ਉਹਨਾਂ ਵਿੱਚ ਹੀ ਉਲਝ ਜਾਂਦਾ ਹੈ, ਉਹਨਾਂ ਨੂੰ ਆਪਣੇ ਨਾਲ ਉਲਝਾ ਲੈਂਦਾ ਹੈ, ਆਪਣੇ ਅੰਦਰ ਵਸਾ ਲੈਂਦਾ ਹੈ। ਨਿੰਦ ਚੰਦ ਕੋ ਬਹੁਤ ਉਮਾਹਿਓ, ਬੂਝੀ ਉਲਟਾਇਆ। ਬੂਝੀ ਉਲਟਾਇਆ, ਐਸੀ ਉਲਟੀ ਮੱਤ ਬੰਦਿਆ ਤੂੰ ਲਈ ਹੋਈ ਹੈ ਕਿ ਪਰਾਈ ਨਿੰਦਾ ਚੁਗਲੀ ਦੇ ਨਾਲ ਤੇਰਾ ਮਨ ਬਣਿਆ ਹੋਇਆ, ਉਧਰ ਉਧਰ ਤੂੰ ਦੌੜ ਕੇ ਜਾਂਦਾ ਹੈ, ਪਰ ਆਪਣੇ ਬਾਰੇ ਕੁਝ ਨਹੀਂ ਸੋਚ ਰਿਹਾ, ਤੇਰੀ ਮੱਤ ਹੀ ਪੁੱਠੀ ਹੋਈ ਪਈ ਹੈ। ਗੁਰੂ ਜੀ ਕਹਿੰਦੇ ਉਹ ਬੂਝੀ ਉਲਟਾਇਆ, ਤੂੰ ਤੇ ਉਲਟੀ ਪਾਸੇ ਬੁੱਝ ਬਣਾਈ ਹੋਈ ਹੈ, ਸਮਝ ਆਪਣੀ ਉਲਟੀ ਕੀਤੀ ਹੋਈ ਹੈ, ਬੜੀ ਗਲਤੀ ਲੱਗੀ ਹੋਈ ਹੈ ਤੈਨੂੰ। ਪਰ ਧਨ ਪਰ ਤਨ, ਦੇਖੋ ਸੀ ਆਪਣੇ ਅੰਦਰ ਵਿਚਾਰ ਮਾਰ ਕੇ ਵੇਖੋ ਸਾਰੇ, ਆਪਾਂ ਸਾਰੇ ਆਪਣੇ ਅੰਦਰ ਵਿਚਾਰ ਮਾਰ ਕੇ ਦੇਖੀਏ ਮੈਂ ਕਿੱਥੇ ਕਿੱਥੇ ਮੇਰੇ ਵਿਚਾਰ ਮਾੜੇ ਆ ਰਹੇ ਹੈ। ਪਰ ਧਨ ਪਰ ਤਨ ਪਰਤੀ ਨਿੰਦਾ, ਅਖਾਦ ਖਾਹੇ ਹਰਕਾਇਆ। ਗੁਰੂ ਜੀ ਕਹਿੰਦੇ ਦੂਜੇ ਦੇ ਧਨ ਤੇ ਤੇਰੀ ਅੱਖ ਹੈ, ਦੂਜੇ ਦੇ ਤਨ ਤੇ ਤੇਰੀ ਅੱਖ ਹੈ, ਤੇ ਦੂਜੇ ਦੀ ਨਿੰਦਾ ਵਿੱਚ ਤੂੰ ਲੱਗਿਆ ਪਿਆ। ਪਰ ਦਾ ਮਤਲਬ ਹੁੰਦਾ ਦੂਜਾ। ਅਖਾਦ ਖਾਹੇ ਹਰਕਾਇਆ, ਉਹ ਚੀਜ਼ਾਂ ਤੂੰ ਖਾ ਰਿਹਾ ਜਿਹੜੀਆਂ ਨਹੀਂ ਖਾਣੀਆਂ ਚਾਹੀਦੀਆਂ ਤੇ ਹਲਕਿਆ ਫਿਰਦਾ ਹੈ। ਗੁਰੂ ਜੀ ਕਹਿੰਦੇ ਕਿੰਨਾ ਸਖਤ ਲਫ਼ਜ਼ ਵਰਤਦੇ ਆ ਗੁਰੂ ਜੀ। ਕੀ ਇਹ ਸਾਡਾ ਹਲਕਾ ਨਹੀਂ ਹੈਗਾ? ਮਾੜੇ ਵਿਚਾਰ ਸਾਡੇ ਅੰਦਰ ਆਉਂਦੇ ਆ, ਦੂਜਿਆਂ ਦੇ ਪਰ ਧਨ, ਪਰ ਧਨ, ਪਰ ਨਿੰਦਿਆ ਤੇ ਸਾਡਾ ਮਨ ਜੁੜਿਆ ਹੋਇਆ ਹੈ। ਕੀ ਇਹ ਤੋਂ ਵੱਡਾ ਪਾਪ ਕੋਈ ਹੋ ਸਕਦਾ? ਹੁਣ ਇੱਕ ਬੰਦਾ ਬੜੇ ਪੁੰਨ ਕਰਦਾ ਹੈ, ਬੜਾ ਉੱਥੇ ਗੁਰਦੁਆਰਾ ਸਾਹਿਬ ਜਾਂ ਕਿਸੇ ਮੰਦਰ ਵਿੱਚ ਜਾਂ ਮਸਜਿਦ ਵਿੱਚ ਬਹੁਤ ਜ਼ਿਆਦਾ ਦਾਨ ਵੀ ਦਿੰਦਾ, ਪਰ ਦੂਜੇ ਪਾਸੇ ਉਹਦਾ ਆਤਮਿਕ ਜੀਵਨ ਆ ਜਿਹੜਾ ਗਿਰਿਆ ਹੋਇਆ, ਉਹਨੂੰ ਨਹੀਂ ਗੁਰੂ ਜੀ ਕਬੂਲ ਕਰਦੇ। ਗੁਰੂ ਜੀ ਕਹਿੰਦੇ ਆਪਣੇ ਆਪ ਨੂੰ ਸੁਧਾਰ, ਆ ਜਿਹੜੇ ਮਾੜੇ ਵਿਚਾਰ ਤੇਰੇ ਅੰਦਰ ਹੀ ਨਾ, ਇਹ ਤੇ ਤੈਨੂੰ ਹਲਕਾ ਰਹੇ ਆ, ਤੂੰ ਹਲਕਿਆ ਫਿਰਦਾ ਹੈ। ਸਾਚ ਧਰਮ ਸਿਉ ਰੁਚ ਨਹੀਂ ਆਵੈ, ਸਤ ਸੁਨਤ ਸੁਹਾਇਆ। ਬਹੁਤੇ ਬੰਦੇ ਤੇ ਅਸੀਂ ਬਾਣੀ ਐਸੇ ਕਰਕੇ ਨਹੀਂ ਸੁਣਦੇ ਕਿ ਬਾਣੀ ਸੱਚ ਕਹਿੰਦੀ ਹੈ, ਸੱਚ ਗੱਲ ਦੱਸਦੀ ਹੈ ਨਾ। ਹੁਣ ਵੇਖੋ, ਸਾਡੇ ਦਿਲ ਦੇ ਵਿਚਾਰ, ਸਾਡੇ ਮਨ ਦੇ ਵਿਚਾਰ ਗੁਰੂ ਜੀ ਜਾਣਦੇ ਆ। ਗੁਰੂ ਜੀ ਨੇ ਦੱਸ ਦਿੱਤਾ ਵੀ ਤੂੰ ਆਹ ਕਰਨਾ। ਸਾਚ ਧਰਮ ਸਿਉ ਰੁਚ ਨਹੀਂ ਆਵੈ। ਸੱਚ ਜਿਹੜਾ ਨਿਯਮ ਹੈ, ਜਿਹੜਾ ਸੱਚ ਜਿਉਣ ਦਾ ਇੱਕ ਤਰੀਕਾ ਹੈ, ਸੱਚ ਧਰਮ ਦਾ ਮਤਲਬ ਕਿ ਸੱਚ ਫਰਜ਼, ਚੰਗੇ ਫਰਜ਼ ਜਿਹੜੇ ਜੀਵਨ ਦੇ ਤੈਨੂੰ ਚਾਹੀਦੇ ਹੈ, ਉਹ ਤੇਰੇ ਉਹਨਾਂ ਵਿੱਚ ਤੇਰੀ ਰੁਚੀ ਨਹੀਂ ਆ ਰਹੀ। ਸਤ ਸੁਣਤ ਸੁਹਾਇਆ, ਜੇ ਤੈਨੂੰ ਕੋਈ ਸੱਚੀ ਗੱਲ ਕਹਿੰਦਾ ਹੈ ਫਿਰ ਤੈਨੂੰ ਰੋਸ ਆ ਜਾਂਦਾ, ਤੂੰ ਗੁੱਸਾ ਕਰਦਾ, ਤੈਨੂੰ ਗੁੱਸਾ ਜਿਹਾ ਆਉਂਦਾ ਫਿਰ ਵੀ ਇਹ ਤੇ ਸੱਚ ਕਹਿੰਦਾ। ਹੁਣ ਬਾਣੀ ਸੱਚ ਕਹਿ ਰਹੀ ਹੈ, ਬਾਣੀ ਸੱਚ ਕਹਿ ਰਹੀ ਹੈ। ਮੈਨੂੰ ਵੀ ਕਈ ਵਾਰ ਇਸ ਤਰ੍ਹਾਂ ਦੀ ਗੱਲ ਸੁਣਨ ਨੂੰ ਸੁਣਦੀ ਹੈ ਕਿ ਵੀਰ ਜੀ ਤੁਸੀਂ ਤੇ ਸਾਡੇ ਤੇ ਹੀ ਤਵਾ ਲਾ ਦਿੱਤਾ ਅੱਜ, ਸੁਣਨ ਨੂੰ ਮਿਲਦੀ ਹੈ। ਗੱਲ ਕੀ ਹੈ? ਗੁਰਬਾਣੀ ਸੱਚ ਬੋਲ ਰਹੀ ਹੈ ਤੇ ਜਦੋਂ ਅਸੀਂ ਸੱਚ ਨਾਲ ਜੁੜਾਂਗੇ ਤੇ ਸੱਚ ਸਾਨੂੰ ਕਹਿਣਾ ਪਏਗਾ, ਜਾਂ ਫਿਰ ਅਸੀਂ ਗੁਰੂ ਤੋਂ ਮਾਰੇ ਗਏ। ਜੇ ਅਸੀਂ ਗੁਰਬਾਣੀ ਪੜ੍ਹਦੇ ਹੋਰ ਆ, ਕਰਦੇ ਹੋਰ ਆ, ਉਹ ਤੇ ਗੁਰੂ ਜੀ ਕਹਿੰਦੇ ਡੁੱਬੇ ਸੇ ਬਨਜਾਰਿਆ, ਉਹ ਤੇ ਡੁੱਬ ਹੀ ਗਏ ਸਮਝ ਲਓ। ਜਿਹੜੇ ਬਾਣੀ ਪੜ੍ਹਦੇ ਵੀ ਹੈ ਤੇ ਬਾਣੀ ਨੂੰ ਦਾ ਪਤਾ ਵੀ ਲੱਗਦਾ ਵੀ ਬਾਣੀ ਜੀ ਕੀ ਕਹਿੰਦੀ ਹੈ, ਬਾਣੀ ਗੁਰੂ ਜੀ ਸਤਿਗੁਰੂ ਜੀ ਕੀ ਕਹਿ ਰਹੇ ਆ, ਤੇ ਪਰ ਉਸ ਨੂੰ ਮੰਨ ਨਹੀਂ ਰਹੇ ਤੇ ਦੂਜਿਆਂ ਨੂੰ ਦੱਸ ਨਹੀਂ ਰਹੇ, ਸੱਚ ਲੁਕੋ ਰਹੇ ਹੈ, ਉਹ ਤੇ ਮਾਰੇ ਗਏ। ਗੁਰੂ ਜੀ ਕਹਿੰਦੇ ਤੇ ਨਰ ਬੁਰਿਆਰੀ, ਜਿਹੜੇ ਗੁਰੂ ਨੂੰ ਗੋਪਦੇ ਆ ਨਾ, ਜਿਹੜੇ ਗੁਰੂ ਦੀ ਅਸਲ ਗੱਲ ਨਹੀਂ ਸਮਝਾ ਰਹੇ, ਸਾਨੂੰ ਸਟੇਜਾਂ ਤੇ ਹੋਰ ਕੁਝ ਦੱਸੀ ਜਾ ਰਹੇ ਆ, ਗੁਰੂ ਜੀ ਹੋਰ ਕੁਝ ਕਹਿ ਰਹੇ ਆ। ਤੇ ਨਰ ਬੁਰਿਆਰੀ, ਗੁਰੂ ਜੀ ਕਹਿੰਦੇ ਉਹਦੇ ਬਹੁਤ ਬੁਰੇ ਨੇਗੇ, ਸੱਚ ਸਮਝਦੇ ਹੋਏ ਵੀ ਸੱਚ ਦੀ ਗੱਲ ਨਹੀਂ ਕਰ ਰਹੇ। ਕਿਉਂ ਨਹੀਂ ਕਰ ਰਹੇ? ਕਿ ਸੱਚ ਦੀ ਗੱਲ ਕਰਨ ਵਿੱਚ ਦੂਜਿਆਂ ਨੂੰ ਮਹਿਸੂਸ ਹੁੰਦਾ, ਦੂਜਿਆਂ ਨੂੰ ਰੋਸ ਆਉਂਦਾ, ਦੂਜਿਆਂ ਨੂੰ ਗੁੱਸਾ ਆਉਂਦਾ। ਉਹ ਜੇ ਦੂਜਿਆਂ ਨੂੰ ਗੁੱਸੇ ਹੀ ਕਰ ਲੈਣਗੇ ਆਪਣੇ ਸਟੇਜ ਤੋਂ, ਤੇ ਫਿਰ ਉਹਨਾਂ ਨੂੰ ਰੋਟੀ ਰੋਜੀ ਕਿੱਥੋਂ ਚਲਾਊਗੀ, ਉਹਨਾਂ ਦੀ ਚੱਲੂਗੀ? ਰੋਟੀਆਂ ਦਾ ਮਸਲਾ ਹੈ। ਗੁਰੂ ਜੀ ਕਹਿੰਦੇ ਰੋਟੀਆਂ ਕਾਰਨ ਪੂਰੈ ਤਾਲ, ਆਪ ਪਛਾੜੈ ਧਰਤੀ ਨਾਲ।
ਪਤਾ ਨਹੀਂ ਇਹਦੇ ਵਾਸਤੇ, ਰੁਜ਼ਗਾਰ ਵਾਸਤੇ ਬੰਦਾ ਕੀ ਕੁਝ ਕਰਦਾ। ਇਹ ਐਸਾ ਮਾਇਆ ਦਾ ਮੋਹ ਹੈ ਤੇ ਇਹ ਇਹਦੇ ਪਾਸੇ ਬੰਦਾ ਭੱਜ ਕੇ ਜਾਂਦਾ ਹੈ ਤੇ ਚੰਗੇ ਪਾਸੇ ਬੰਦਾ ਆਲਸ ਕਰਦਾ ਹੈ। ਸੋ ਗੁਰੂ ਜੀ ਨੇ ਸਾਨੂੰ ਇਹ ਗੱਲ ਸਮਝਾਈ ਹੈ, ਸਾਚ ਧਰਮ ਸਿਉ ਰੁਚ ਨਹੀਂ ਆਵੈ, ਸਤ ਸੁਣਤ ਛੋਹਾਇਆ। ਛੋਹਾਇਆ ਦਾ ਮਤਲਬ ਗੁੱਸਾ ਜਿਹਾ ਆਉਂਦਾ ਹੈਗਾ, ਪਾਸਾ ਵੱਟਦਾ ਬੰਦਾ। ਦੀਨ ਦਿਆਲ ਕਿਰਪਾਲ ਪ੍ਰਭ ਠਾਕਰ, ਭਗਤ ਟੇਕ ਹਰਿ ਨਾਇਆ। ਇਸ ਕਰਕੇ ਨਾਨਕ ਜੀ ਕੀ ਆਖਦੇ ਆ? ਦੀਨਾਂ ਉੱਤੇ ਦਇਆ ਕਰਨ ਵਾਲੇ ਠਾਕਰ, ਹੇ ਕਿਰਪਾ ਦੇ ਘਰ ਪ੍ਰਭੂ, ਤੇਰੇ ਭਗਤਾਂ ਨੂੰ ਤੇਰੇ ਨਾਮ ਦਾ ਆਸਰਾ। ਜਾਣੀ ਜਿਹੜਾ ਪਰਮਾਤਮਾ ਦਾ ਭਗਤ ਬਣਨਾ ਚਾਹੁੰਦਾ ਨਾ, ਨਾਨਕ ਜੀ ਕਹਿੰਦੇ ਉਹ ਫਿਰ ਸੱਚ ਨਾਲ ਜੁੜੇ, ਆਪਣੇ ਅੰਦਰੋਂ ਵਿਚਾਰ ਬਦਲੇ, ਉਲਟੀ ਮੱਤ ਨੂੰ ਸਿੱਧੀ ਕਰੇ, ਉੱਚਾ ਤੇ ਸੁੱਚਾ ਜੀਵਨ ਜਿਉਵੇ। ਨਾਨਕ ਆਹੈ ਸਰਨ ਪ੍ਰਭ ਆਇਓ, ਰਾਜ ਲਾਖ ਅਪਨਾਇਆ। ਅਪਨਾਇਆ। ਐਸ ਕਰਕੇ ਦਾਸ ਨਾਨਕ ਮਾਲਕ ਜੀ ਤੇਰੀ ਸ਼ਰਨ ਵਿੱਚ ਆਇਆ, ਤੂੰ ਮੈਨੂੰ ਅਪਣਾ ਲੈ, ਆਪਣਾ ਬਣਾ ਲੈ ਤੇ ਮੇਰੀ ਇੱਜ਼ਤ ਰੱਖ। ਜਾਣੀ ਇਹਨਾਂ ਇਸ ਮਾੜੇ ਵਿਹਾਰ ਤੋਂ ਮੈਨੂੰ ਬਚਾ, ਜਿਹੜੀ ਮੇਰੀ ਉਲਟੀ ਮੱਤ ਹੋਈ ਪਈ ਹੈ ਨਾ, ਇਹਨੂੰ ਸਿੱਧੀ ਕਰ ਦੇ। ਇਹ ਪਰਮਾਤਮਾ ਅੱਗੇ ਅਰਦਾਸ ਬਾਬਾ ਨਾਨਕ ਜੀ ਕਰ ਰਹੇ ਹੈ, ਸਾਨੂੰ ਕਰਨੀ ਸਿਖਾ ਰਹੇ ਹੈ। ਉਹਨਾਂ ਕੋਲੇ ਤੇ ਸਭ ਕੁਝ ਹੈ, ਨਾਨਕ ਜੋਤ ਕੋਲੇ ਤੇ ਸਭ ਕੁਝ ਹੈ। ਅਸੀਂ ਉਸ ਜੋਤ ਨੂੰ ਅਪਣਾਉਣਾ ਕਰੀਏ, ਬਾਣੀ ਨੂੰ ਆਪ ਪੜ੍ਹੀਏ ਤੇ ਆਪਣੇ ਵਾਸਤੇ ਪੜ੍ਹੀਏ, ਬਗੈਰ ਕਿਸੇ ਲਾਲਚ ਤੋਂ ਪੜ੍ਹੀਏ। ਇੱਕ ਲਾਲਚ ਹੋਰ ਹੁੰਦਾ, ਇੱਕ ਹੁੰਦਾ ਪੈਸਾ ਧੇਲਾ ਉਗਰਾਹੁਣਾ ਲੋਕਾਂ ਤੋਂ। ਇਸ ਮਸਲੇ ਵਿੱਚ ਪੈਸੇ ਕਹਿ ਕਹਿ ਕੇ ਲੋਕਾਂ ਤੋਂ ਲੈਣੇ, ਦੱਸ ਦੱਸ ਕੇ ਲੈਣੇ। ਦੇਖੋ ਨਾ, ਇਹ ਵੀ ਇੱਕ ਤਰੀਕਾ ਹੁੰਦਾ ਹੈ। ਕਈ ਵਾਰ ਇੱਕ ਬੰਦਾ ਕਹਿੰਦਾ ਕਿ ਜੀ ਮੈਂ ਤੇ ਦਾਜ ਲਿਆ ਨਹੀਂ, ਮੈਂ ਦਾਜ ਮੰਗਿਆ ਨਹੀਂ। ਹੁਣ ਕੋਈ ਬੰਦਾ ਆਉਂਦਾ, ਰਿਸ਼ਤੇ ਵਿਸ਼ਤੇ ਦੀਆਂ ਗੱਲਾਂ ਚੱਲਦੀਆਂ ਨੇ, ਫਿਰ ਉਹ ਮੰਗਦਾ ਨਹੀਂ, ਨਹੀਂ ਜੀ ਆਪਾਂ ਮੰਗਦੇ ਕੁਝ ਨਹੀਂ, ਪਰ ਇੱਦਾਂ ਜੀ ਆਪਾਂ ਆਪਣੀ ਗੁੜੀਆ ਨੂੰ ਨਾ ਫਿਰ ਇੰਨੇ ਕੁ ਲੱਖ ਰੁਪਈਆ ਦਿੱਤਾ, ਆਹ ਲਾਇਆ ਉੱਥੇ, ਆਪਾਂ ਆਹ ਲਾਇਆ। ਜਾਣੀ ਉਹ ਇਸ਼ਾਰਾ ਦੇ ਰਿਹਾ ਕਿ ਅਸੀਂ ਮੰਗਦੇ ਤਾਂ ਨਹੀਂ, ਪਰ ਤੂੰ ਇੰਨਾ ਕੁ ਕੁਝ ਤਾਂ ਦੇਣਾ ਹੀ ਕਰੀਂ ਫਿਰ। ਮਤਲਬ ਇਹ ਸਾਡਾ ਇੱਕ ਢੰਗ ਹੈ, ਮੰਗਦੇ ਨਹੀਂ ਹਾਂ। ਸਪਸ਼ਟ ਗੱਲ ਇਹ ਹੈ ਵੀ ਮੈਂ ਲੈਂਦਾ ਨਹੀਂ ਹਾਂ ਇਸ ਪਾਸੇ, ਮੈਂ ਇਸ ਪਾਸੇ ਪੈਰ ਵੀ ਨਹੀਂ ਧਰਦਾ ਇਸ ਰਸਤੇ ਤੇ। ਗੱਲ ਤੇ ਫੇਰ ਬਣਨੀ ਹੈ ਨਾ। ਬੰਦਾ ਇਹ ਕਹੇ ਕਿ ਮੈਂ ਮੰਗਦਾ ਨਹੀਂ, ਮੈਂ ਤੇ ਲੈਂਦਾ ਨਹੀਂ, ਜੇ ਤੂੰ ਮੈਨੂੰ ਦੇਵੇਂ ਮੈਂ ਤਾਂ ਵੀ ਨਹੀਂ ਲੈਂਦਾ, ਫੇਰ ਸੱਚ ਵਾਲੇ ਰਸਤੇ ਤੇ ਜਾਏਗਾ।
ਇਸ ਤਰ੍ਹਾਂ ਹੀ ਇਹ ਹੈ, ਧਾਰਮਿਕ ਜਿਹੜੇ ਅਸੀਂ ਸਾਰੇ ਕਰਮਕਾਂਡ ਕਰ ਰਹੇ ਹਾਂ, ਉਹਨਾਂ ਦੇ ਪਿੱਛੇ ਪੈਸੇ ਦੀ ਖੇਡ ਹੈ ਸਾਰੀ। ਸੋ ਜਿਸ ਦਿਨ ਅਸੀਂ ਇਸ ਨੂੰ ਛੱਡ ਕੇ ਨਰੋਲ ਹੋ ਕੇ ਬਗੈਰ ਕਿਸੇ ਮੰਗ ਤੋਂ, ਬਗੈਰ ਕਿਸੇ ਲਾਲਚ ਤੋਂ ਬਾਣੀ ਪੜ੍ਹਨੀ ਸ਼ੁਰੂ ਕਰ ਦਿਆਂਗੇ, ਉਸੇ ਦਿਨ ਸਾਡਾ ਜੀਵਨ ਬਦਲ ਜਾਏਗਾ। ਇਹ ਕ੍ਰਾਂਤੀ ਜਿਹੜੀ ਗੁਰੂ ਜੀ ਕਹਿ ਰਹੇ ਆ ਜਾਏਗੀ। ਆਉਣੀ ਕਿੱਥੇ ਹੈ? ਮਨ ਉੱਤੇ, ਵਿਚਾਰਾਂ ਉੱਤੇ। ਸੋ ਆਓ ਆਪਣੇ ਵਿਚਾਰਾਂ ਨੂੰ ਬਾਣੀ ਪੜ੍ਹ ਕੇ ਬਦਲੀਏ, ਇਹਨਾਂ ਨੂੰ ਸੱਚੇ ਤੇ ਸੁੱਚੇ ਬਣਾਈਏ। ਉੱਚਾ ਤੇ ਸੁੱਚਾ ਜੀਵਨ ਜਿਉਣ ਦੀ ਗੱਲ ਗੁਰੂ ਜੀ ਬਾਣੀ ਵਿੱਚ ਆਮ ਕਰਦੇ ਐ। ਆਪਾਂ ਇਹਨੂੰ ਸਮਝਣ ਦੀ ਕੋਸ਼ਿਸ਼ ਕਰੀਏ। ਪਰ ਇਸ ਇੱਕ ਸਾਨੂੰ ਇੱਕ ਪਾਸੇ, ਖਾਸ ਪਾਸੇ ਤੋਰ ਦਿੱਤਾ ਗਿਆ ਹੈ, ਪਰ ਬਾਣੀ ਤੋਂ ਤੋੜ ਦਿੱਤਾ ਗਿਆ ਹੈ। ਅਸੀਂ ਵਾਪਸ ਮੁੜੀਏ, ਬਾਣੀ ਆਪ ਪੜ੍ਹੀਏ। ਆਓ ਇਸ ਸ਼ਬਦ ਨੂੰ ਇੱਕ ਵਾਰ ਫੇਰ ਪੜ੍ਹਦੇ ਹਾਂ, ਕਿਉਂਕਿ ਸਾਨੂੰ ਬਾਣੀ ਵਿੱਚੋਂ ਸਮਝ ਆਇਆ ਕੁਝ, ਉਸ ਨੂੰ ਦੁਹਰਾ ਲਈਏ। ਜਿਸ ਤਰ੍ਹਾਂ ਇੱਕ ਬੱਚਾ ਸਕੂਲ ਵਿੱਚ ਜਾਂਦਾ ਹੈ, ਉਹਦਾ ਮਾਸਟਰ ਉਹਨੂੰ ਪੜ੍ਹਾਉਂਦਾ ਹੈ, ਫਿਰ ਉਹ ਕਹਿੰਦਾ ਵੀ ਇਹ ਚੈਪਟਰ ਨੂੰ ਅੱਜ ਦੁਬਾਰੇ, ਇਸ ਪਾਠ ਨੂੰ ਅੱਜ ਦੁਬਾਰੇ ਪੜ੍ਹੀਂ। ਤੇ ਜਿਹੜੇ ਬੱਚੇ ਬਹੁਤੇ ਸਿਆਣੇ ਆ ਨਾ, ਬਹੁਤੇ ਪੜ੍ਹਦੇ ਆ ਜਿਹੜੇ, ਉਹ ਪਹਿਲਾਂ ਹੀ ਪੜ੍ਹ ਕੇ ਆਉਂਦੇ ਆ ਘਰੋਂ। ਜਿਹੜੇ ਬੱਚੇ ਟੌਪਰ ਕਰਦੇ ਆ ਨਾ, ਉਹ ਕੀ ਕਰਦੇ ਆ, ਜਿਹੜਾ ਸਵਾਲ ਮਾਸਟਰ ਕੋਲੋਂ ਸਿੱਖਣ ਜਾਣਾ ਨਾ, ਪਹਿਲਾਂ ਉਹਨੂੰ ਆਪ ਕੱਢ ਕੇ ਵੇਖਦੇ ਆ, ਤੇ ਜਿੱਥੇ ਉਲਝਣ ਪੈਂਦੀ ਹੈ ਫਿਰ ਉੱਥੋਂ ਫਟ ਦਨੇ ਉਲਝਣ ਨਿਕਲ ਜਾਂਦੀ ਹੈ ਤੇ ਉਹ ਚੀਜ਼ ਪਰਪੱਕ ਹੋ ਜਾਂਦੀ ਹੈ ਬੰਦੇ ਦੇ ਅੰਦਰ। ਐਸ ਕਰਕੇ ਬਾਣੀ ਨੂੰ ਵਾਰ-ਵਾਰ ਪੜ੍ਹੀਏ ਤੇ ਸਮਝੀਏ ਤੇ ਵਿਚਾਰੀਏ, ਫਿਰ ਪੜ੍ਹੀਏ ਦੁਬਾਰੇ। ਆਸਾ ਮਹੱਲਾ ਪੰਜਵਾਂ। ਰੇ ਮੂੜੇ ਲਾਹੇ ਕੋ ਢੀਲਾ ਢੀਲਾ, ਟੋਟੇ ਕੋ ਵੇਗ ਧਾਇਆ। ਸਸਤ ਵਖਰ ਤੂੰ ਕਿੰਨੈ ਨਾਹੀ, ਪਾਪੀ ਬਾਦਾ ਰਹਿ ਨਾਇਆ। ਕਰਜ਼ਦਾਰ ਹੋ ਰਹੇ ਆ ਪਾਪ ਕਰ ਕਰਕੇ। ਸਤਿਗੁਰ ਤੇਰੀ ਆਸ ਆਇਆ, ਪਤਿਤ ਪਾਵਨ ਤੇਰਾ ਨਾਮ ਪਰਬ੍ਰਹਮ, ਮੈਂ ਏਹਾ ਉਟਾਇਆ ਰਹਾਉ। ਗੰਦਨ ਬੈਣ ਸੁਣੈ ਅਰਝਾਵੈ, ਨਾਮ ਲੈਤ ਅਲਕਾਇਆ। ਸੱਚ ਹੈ ਨਾ, ਸੱਚ ਹੈ, ਪੜ੍ਹ ਕੇ ਦੇਖੋ, ਪਰ ਸੱਚ ਸੁਣਨ ਨੂੰ ਸਾਡਾ ਮਨ ਨਹੀਂ ਕਰਦਾ। ਨਿੰਦ ਚੰਦ ਕੋ ਬਹੁਤ ਅਮਾਹਿਓ, ਬੂਝੀ ਉਲਟਾਇਆ। ਉਲਟੀ ਮੱਤ ਹੋਈ ਪਈ ਹੈ। ਪਰ ਧਨ ਪਰ ਤਨ ਪਰਤੀ ਨਿੰਦਾ, ਅਖਾਦ ਖਾਏ ਹਰ ਕਾਇਆ। ਦੇਖੋ, ਅਖਾਦ ਖਾਏ ਯਾਨੀ ਉਹ ਖਾ ਰਿਹਾ ਜਿਹੜਾ ਨਹੀਂ ਖਾਣਾ ਚਾਹੀਦਾ। ਮਨ ਵਿੱਚ ਉਹ ਵਿਚਾਰ ਆ ਰਹੇ ਆ ਜਿਹੜੇ ਨਹੀਂ ਆਉਣੇ ਚਾਹੀਦੇ। ਕਹਿਣ ਦਾ ਭਾਵ ਇਹ ਹੈ ਗੁਰੂ ਜੀ ਦਾ, ਆਹ ਜਿਹੜੇ ਮਾੜੇ ਵਿਚਾਰ ਅੰਦਰ ਆ ਰਹੇ ਆ ਨਾ, ਜਿਹੜੇ ਨਹੀਂ ਆਉਣੇ ਚਾਹੀਦੇ, ਇਹਨਾਂ ਮਾੜੇ ਵਿਚਾਰਾਂ ਕਰਕੇ ਹਲਕਿਆ ਫਿਰਦਾ ਗੁਰੂ ਜੀ ਕਹਿੰਦੇ।
ਚੰਗੇ ਸੁੱਚੇ ਵਿਚਾਰ ਆਪਣੇ ਅੰਦਰ ਲੈ ਕੇ ਆ। ਸਾਚ ਧਰਮ ਸਿਉ ਰੁਚ ਨਹੀਂ ਆਵੈ, ਸਤ ਸੁਣਤ ਛੋਹਾਇਆ। ਸੱਚ ਸੁਣਨ ਨੂੰ ਤਿਆਰ ਨਹੀਂ ਹੈ, ਇਧਰੋਂ ਰੋਸ ਜਿਹਾ ਆਉਂਦਾ ਹੈ, ਬੁਰਾ ਜਿਹਾ ਲੱਗਦਾ ਹੈ। ਹੁਣ ਬਾਣੀ ਜਦੋਂ ਸੱਚ ਕਹਿੰਦੀ ਹੈ, ਬੰਦਾ ਕਹਿੰਦਾ ਚੱਲੀਏ, ਇੱਥੇ ਆਪਣੇ ਕੰਮ ਦਾ ਕੋਈ ਚੀਜ਼ ਨਹੀਂ ਹੈ, ਆਪਾਂ ਚੱਲੀਏ ਘਰੇ, ਆਪਾਂ ਆਪਣੀ ਮਾਇਆ ਵੀ ਕੰਮ ਕਰਨੇ ਆ ਨਾ, ਉਹ ਕਰੀਏ। ਇਹ ਤੇ ਗੱਲ ਹੀ ਹੋਰ ਕਰਦੀ ਹੈ ਤੇ ਆਪਣੇ ਕੰਮ ਦੀ ਨਹੀਂ ਹੈਗੀ। ਛੋਹਾਇਆ ਗੁਰੂ ਜੀ ਕਹਿੰਦੇ, ਰੋਸ ਜਿਹਾ ਆਉਂਦਾ, ਇਧਰੋਂ ਗੁੱਸਾ ਜਿਹਾ ਆਉਂਦਾ ਹੈ। ਸਾਚ ਧਰਮ ਸਿਉ ਰੁਚ ਨਹੀਂ, ਕਿਉਂਕਿ ਧਰਮ, ਨਿਯਮ, ਫਰਜ਼, ਜੀਵਨ ਜਾਚ ਸੱਚੀ ਸੁੱਚੀ, ਉਹਦੇ ਵਿੱਚ ਰੁਚੀ ਨਹੀਂ ਹੈ। ਉਹਦੇ ਵਿੱਚ ਨਾ ਰੁਚੀ ਹੋਣ ਕਰਕੇ ਸੱਚ ਸੁਣਨ ਨੂੰ ਤਿਆਰ ਨਹੀਂ ਹੈ। ਦੀਨ ਦਿਆਲ ਕਿਰਪਾਲ ਪ੍ਰਭ ਠਾਕਰ, ਭਗਤ ਟੇਕ ਹਰਿ ਨਾਇਆ। ਨਾਨਕ ਆਹੇ ਸਰਨ ਪ੍ਰਭ ਆਇਓ, ਰਾਖ ਲਾਜ ਅਪਨਾਇਆ। ਸੋ ਇਸ ਤਰ੍ਹਾਂ ਬਾਣੀ ਪੜ੍ਹ ਲਈਏ, ਬਾਣੀ ਨੂੰ ਸਮਝੀਏ, ਵਿਚਾਰੀਏ, ਆਪਣਾ ਜੀਵਨ ਬਦਲ ਲਈਏ। ਆਪਣੀ ਕਿਰਤ ਵੀ ਕਰਨੀ ਹੈ। ਆਪਾਂ ਖੇਤੀਬਾੜੀ ਕਰਦੇ ਹਾਂ ਤਾਂ ਖੇਤੀਬਾੜੀ ਕਰਨੀ ਹੈ, ਦੁਕਾਨ ਕਰਦੇ ਹਾਂ ਤੇ ਦੁਕਾਨ ਕਰਨੀ ਹੈ, ਜੋ ਵੀ ਆਪਣੀ ਕਿਰਤ ਹੈ ਨਾ, ਉਹ ਵੀ ਕਰਨੀ ਹੈ ਤੇ ਆਪਣੇ ਜੀਵਨ ਨੂੰ ਉੱਚਾ ਤੇ ਸੁੱਚਾ ਬਣਾਉਣਾ ਹੈ, ਸੱਚ ਵਾਲੇ ਪਾਸੇ ਜੁੜਨਾ ਹੈ ਤੇ ਜਿਹੜੇ ਗੰਦਨ ਵੈਣ ਹੈ, ਜਿਹੜੇ ਮਾੜੇ ਵਿਚਾਰ ਹੈ, ਉਹਨਾਂ ਨੂੰ ਛੱਡਦੇ ਜਾਣਾ ਹੈ। ਸੋ ਇਹ ਇਸ ਸ਼ਬਦ ਦਾ ਅੱਜ ਮੇਨ ਥੀਮ ਹੈ, ਮੇਨ ਵਿਚਾਰ ਹੈ, ਅਸਲ ਗੱਲ ਹੈ, ਤਤ ਸਾਰ ਹੈ, ਤਤ ਸਾਰ ਹੈ। ਸੋ ਆਪਾਂ ਇਸ ਨੂੰ ਅਪਣਾਈਏ, ਇੱਕ ਸ਼ਬਦ ਰੋਜ਼ ਪੜ੍ਹ ਲਈਏ, ਬਹੁਤਾ ਟਾਈਮ ਵੀ ਨਹੀਂ ਲੱਗਦਾ, ਆਪਣੇ ਜੀਵਨ ਨੂੰ ਵੀ ਬਦਲ ਲਵਾਂਗੇ, ਬਹੁਤ ਵਧੀਆ ਜੀਵਨ ਬਣ ਜਾਏਗਾ, ਉੱਚਾ ਤੇ ਸੁੱਚਾ ਹੋਏਗਾ ਜੀਵਨ, ਵਧੀਆ ਹੋਏਗਾ।